ਹੀਰ ਸਾਹਿਬ, ਨਸ਼ਿਆਂ ਦੀ ਅਲਾਮਤ ਦੇ ਨਾਲ ਜਿੱਥੇ ਇੱਕ ਮੁਲਕ ਦਾ ਬੇੜਾ ਗਰਕ ਹੁੰਦਾ, ਉੱਥੇ ਪਰਿਵਾਰ ਦੇ ਪੱਲੇ ਕੁਛ ਨਹੀਂ ਰਹਿੰਦਾ। ਮੁਲਕ ਦਾ ਤੇ ਅਰਥਚਾਰੇ ਦਾ ਨੁਕਸਾਨ ਹੁੰਦਾ, ਪਰਿਵਾਰ ਦਾ ਫਿਜ਼ੀਕਲ, ਮੈਂਟਲ, ਇਮੋਸ਼ਨਲ, ਫਾਈਨੈਂਸ਼ੀਅਲ ਹਰ ਪਾਸਿਓਂ ਨੁਕਸਾਨ ਹੁੰਦਾ। ਜੇ ਅਸੀਂ ਸਰਕਾਰਾਂ ਦੀ ਗੱਲ ਕਰੀਏ ਤੇ ਅਸੀਂ ਤਿੰਨਾਂ ਸਰਕਾਰਾਂ ਦੀ ਕਾਰਜਕਾਰੀ ਜਿਹੜੀ ਦੇਖੀ ਆ, ਅਕਾਲੀ ਦਲ ਵੇਲੇ ਦੇਖਿਆ ਵੀ ਘਰ ਘਰ ਕਿੱਦਾਂ ਨਸ਼ਾ ਪਹੁੰਚਦਾ ਸੀ, ਕਾਂਗਰਸ ਵੇਲੇ ਅਸੀਂ ਦੇਖਿਆ ਕਿ ਕਿਵੇਂ ਗੁਟਕਾ ਸਾਹਿਬ ਫੜ ਕੇ ਸਹੁੰ ਖਾ ਲਈ ਤੇ 4.5 ਸਾਲ ਕੀਤਾ ਕੱਖ ਨਹੀਂ, ਤੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਆਏ ਉਹ ਵੀ ਦੇਖੇ, ਕਹਿੰਦੇ ਵੀ ਸਾਨੂੰ ਥੋੜ੍ਹਾ ਜਿਹਾ ਵੱਧ ਸਮਾਂ ਲੱਗਣਾ, 4 ਹਫ਼ਤਿਆਂ ਤੋਂ ਜ਼ਿਆਦਾ ਕੀਤਾ, ਫਿਰ ਉਹਨਾਂ ਨੇ ਵੀ ਕੱਖ ਨਹੀਂ। ਤੇ ਹੁਣ ਪੰਜਾਬ ਦੇ ਗਵਰਨਰ ਨੇ ਮੁਹਿੰਮ ਵਿੱਢ ਲਈ ਹੈ, ਤੁਹਾਨੂੰ ਕੀ ਲੱਗਦਾ ਉਹ ਕੁਝ ਕਰ ਲੈਣਗੇ?
ਸਬਲੀਨ, ਪੰਜਾਬ ਦੇ ਗਵਰਨਰ ਇਹਨਾਂ ਤੋਂ ਪਹਿਲਾਂ ਸੀਗੇ ਬਨਵਾਰੀ ਲਾਲ ਪੁਰੋਹਿਤ
ਜੀ।
ਉਹਨਾਂ ਨੇ ਜਿਸ ਤਰ੍ਹਾਂ ਦੇ ਕੰਮ ਕੀਤੇ ਉਹਨਾਂ ਦੇ ਰਾਜ ਭਾਗ ਦੇ ਦੌਰਾਨ, ਰਾਜ ਭਾਗ ਤਾਂ ਨਹੀਂ ਸੀ ਚਲੋ, ਉਹ ਸਟੇਟ ਗੌਰਮੈਂਟ ਸੈਂਟਰ ਗੌਰਮੈਂਟ ਦੇ ਰਿਪਰੈਜ਼ੈਂਟੇਟਿਵ ਸੀ, ਪ੍ਰਤੀਨਿਧ ਸੀਗੇ,
ਫਸੇ ਹੀ ਰਹੇ ਜੀ ਪੰਜਾਬ ਸਰਕਾਰ ਨਾਲ
ਜੀ। ਉਹਨਾਂ ਨੇ ਵਾਈਸ ਚਾਂਸਲਰ ਤੱਕ ਤੇ ਲਾਉਣ ਨਹੀਂ ਦਿੱਤੇ ਪੰਜਾਬ ਦੇ ਵਿੱਚ। ਜੇ ਪੰਜਾਬ ਨੇ ਟੀਚਰ ਬਾਹਰ ਭੇਜੇ, ਇਹ ਕਿਉਂ ਭੇਜੇ, ਮੈਨੂੰ ਦਿਓ ਰਿਪੋਰਟ ਦਿਓ।
ਹੂੰ ਹੂੰ
ਬਾਰਡਰ ਦੇ ਜ਼ਿਲ੍ਹਿਆਂ ਦਾ ਮੈਂ ਦੌਰਾ ਕਰਨਾ, ਮੈਂ ਦੇਖਣਾ ਉੱਥੇ ਕੀ ਹੈ।
ਹੂੰ
ਮੈਨੂੰ ਕਿਸੇ ਹੱਦ ਤੱਕ ਉਸੇ ਲਾਈਨ 'ਤੇ ਚੱਲਦੇ ਰੱਖਦੇ ਨੇ ਕਿ ਅਸੀਂ ਵੀ ਇਹੋ ਕਰਨਾ, ਲੋਕਾਂ ਨੂੰ ਨਾਲ ਜੋੜੋ, ਲੋਕ ਜਾਗਰਿਤ ਹੋਣ, ਲੋਕਾਂ ਨੂੰ ਜਾਗਰਿਤ ਕਰੋ। ਮੈਨੂੰ ਇਸ ਗੱਲ ਦੀ ਅੱਜ ਤੱਕ ਸਮਝ ਨਹੀਂ ਆਈ ਕਿ ਲੋਕਾਂ ਨੂੰ ਜਾਗਰਿਤ ਕਰਨ ਆ ਜਾਂਦੇ ਨੇ ਸਾਰੇ, ਜਿਹੜੇ ਵਾਅਦੇ ਕਰਕੇ ਆਏ ਹੁੰਦੇ ਨੇ ਕਿ ਅਸੀਂ ਕਰਾਂਗੇ, ਅਸੀਂ ਦੇਖਾਂਗੇ। ਉਹਨਾਂ ਨੂੰ ਪੁੱਛੋ ਭਾਈ ਤੁਸੀਂ ਲੋਕਾਂ ਨੂੰ ਜਾਗਰਿਤ ਕਰਨ ਨਾਲ ਨਹੀਂ ਮਸਲੇ ਇਹ ਜਿਹੜੇ ਇਹੋ ਜਿਹੇ ਹੱਲ ਹੁੰਦੇ, ਤੁਸੀਂ ਐਕਸ਼ਨ ਕਿਹੜਾ ਲਿਆ ਸਾਨੂੰ ਉਹ ਦੱਸੋ। ਅੱਛਾ, ਇਹ ਸਰਕਾਰ ਨੇ ਕੀਤਾ ਸੀ ਕਿ ਕੁਝ ਮਹੀਨੇ ਕੁ ਬਾਅਦ ਪੁਲਿਸ ਜਿਹੜੀ ਸੀ ਅੰਕੜੇ ਜਾਰੀ ਕਰਦੀ ਸੀ, ਇੰਨੇ ਫੜ ਲਏ, ਇੰਨੇ ਨਸ਼ੇ ਫੜ ਹੋ ਗਏ, ਆਹ ਹੋ ਗਿਆ, ਆਹ ਹੋ ਗਿਆ, ਪਰ ਸਹੀ ਮਾਇਨਿਆਂ ਦੇ ਵਿੱਚ ਗਰਾਊਂਡ ਵਰਕ ਜਿਹੜਾ ਓਨਾ ਜ਼ਿਆਦਾ ਨਹੀਂ ਹੋ ਸਕਿਆ, ਇਹ ਸਾਨੂੰ ਨਜ਼ਰ ਆਇਆ।
ਹੂੰ ਹੂੰ ਜੀ।
ਸੋ ਮੋਰ ਔਰ ਲੈਸ ਜਿਹੜੀ ਹੈ ਇਹ ਪੋਲਿਟਿਕਸ ਹੈ।
ਹੂੰ
ਪਰ ਇਹਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਕੇਸ ਜਿਹੜਾ ਹੈ, Punjab and Haryana high court ਨੇ ਪੰਜਾਬ ਪੁਲਿਸ ਨੂੰ 2 ਲੱਖ ਰੁਪਏ ਦਾ ਜੁਰਮਾਨਾ ਕੀਤਾ ਤੇ ਇਹ ਕਿਹਾ ਗਿਆ ਕਿ ਉਹ ਪੁਲਿਸ ਇੰਸਪੈਕਟਰ ਦੀ ਤਨਖਾਹ ਦੇ ਵਿੱਚੋਂ 50-50% ਕੱਟ ਕੇ ਪੂਰੇ ਕੀਤੇ ਜਾਣ।
ਹੂੰ ਹੂੰ
ਅਸਲ ਵਿੱਚ ਜਸਟਿਸ ਕੀਰਤੀ ਸਿੰਘ ਨੇ ਪੁਲਿਸ ਦੇ ਵਿਹਾਰ ਤੇ ਬਹੁਤ ਵੱਡੇ ਸਵਾਲ ਉਠਾਏ।
ਹੂੰ ਹੂੰ ਜੀ।
ਹੋਇਆ ਇੱਕ ਸੁਲਤਾਨਪੁਰ ਲੋਧੀ ਖੇਤਰ ਦਾ ਇੱਕ ਗ੍ਰੈਜੂਏਟ ਜਿਹੜਾ ਮੁੰਡਾ ਹੈ, ਉਹ ਜ਼ਿਮੀਂਦਾਰ ਹੈ, 35-36 ਸਾਲ ਉਹਦੀ ਉਮਰ ਹੈ।
ਹੂੰ ਹੂੰ
ਉਹ ਸੜਕ ਤੇ ਜਾ ਰਿਹਾ, ਛੋਟੀ ਸੜਕ ਹੈ, ਪੁਲਿਸ ਦੀ ਗੱਡੀ ਪਿੱਛੇ ਆਉਂਦੀ ਆ, ਉਹ ਗੱਡੀ ਨੂੰ ਰਾਹ ਦੇਣ 'ਚ ਥੋੜ੍ਹਾ ਜਿਹਾ ਸਮਾਂ ਲੱਗ ਜਾਂਦਾ, ਪੁਲਿਸ ਵਾਲੇ ਉਹਦੇ ਗਲ ਪੈ ਜਾਂਦੇ ਨੇ ਤੇ 2 ਦਿਨਾਂ ਬਾਅਦ ਉਸ 'ਤੇ NDPS act ਦੇ ਤਹਿਤ ਨਸ਼ਿਆਂ ਦਾ ਕੇਸ ਪਾ ਦਿੱਤਾ ਜਾਂਦਾ। 2 ਮਹੀਨੇ ਉਹ ਵਿੱਚ ਰਹਿੰਦਾ, ਉਹਦੀ ਜ਼ਮਾਨਤ ਨਹੀਂ ਹੁੰਦੀ, ਅੰਦਰ ਰਹਿੰਦਾ। ਫਿਰ ਉਸ ਦਾ ਕੇਸ ਫਾਈਲ ਕਰਨ ਦੇ ਵਿੱਚ ਦੇਰੀ ਕਰਤੀ, ਹੋਰ ਚੀਜ਼ਾਂ ਦੇ ਵਿੱਚ ਦੇਰੀ ਹੋ ਗਈ। ਜਦੋਂ ਅਦਾਲਤ ਵਿੱਚ ਕੇਸ ਪਹੁੰਚਦਾ ਤੇ ਪਤਾ ਲੱਗਦਾ ਕਿ ਇਹ ਜਿਹੜੇ ਨਸ਼ੇ ਇਹਦੇ ਉੱਪਰ ਪਾਏ ਗਏ ਉਹ ਪੈਰਾਸੀਟਾਮੋਲ ਦੀਆਂ ਗੋਲੀਆਂ ਸੀ, ਐਸੀਟਾਮਿਨੋਫੈਨ ਉਹਦੇ ਵਿੱਚ ਜਿਹੜਾ ਸਾਲਟ ਸੀਗਾ, ਹੋਰ ਕੁਝ ਨਹੀਂ ਸੀ।
ਹੂੰ
ਤੇ ਸਬ ਇੰਸਪੈਕਟਰ ਰਜਿੰਦਰ ਸਿੰਘ ਜਿਹੜੇ ਨੇ ਉਹ ਇਸ ਚੱਕਰ ਵਿੱਚ ਫਸ ਗਏ ਨੇ।
ਉਹਨਾਂ ਕੋਲੋਂ ਵਸੂਲਿਆ ਜਾਵੇਗਾ। ਪਰ ਇਹ ਝੂਠਾ ਕੇਸ ਜੇ ਪਾਇਆ ਗਿਆ ਤਾਂ ਮੈਂ ਸਮਝਦਾ ਕਿ ਵਸੂਲਣ ਤੋਂ ਵੱਧ ਕੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਇਸ ਤੋਂ ਪਹਿਲਾਂ ਵੀ ਕਈ ਘਟਨਾਵਾਂ ਇਹੋ ਜਿਹੀਆਂ ਹੋਈਆਂ ਨੇ ਜਿਹੜੀਆਂ ਬਾਅਦ ਵਿੱਚ ਪਤਾ ਲੱਗਦਾ ਕਿ ਕਹਾਣੀ ਅੰਦਰ ਖਾਤੇ ਹੋਰ ਸੀ ਤੇ ਨਸ਼ਿਆਂ ਦੇ ਕੇਸ ਉਹਨਾਂ ਲੋਕਾਂ ਤੇ ਪਾਏ ਜਾਂਦੇ ਨੇ ਜਿਨ੍ਹਾਂ ਤੇ ਜਾਂ ਪੋਲੀਟੀਕਲ ਜਾਂ ਕੋਈ ਹੋਰ ਚੀਜ਼ ਦਾ ਬਦਲਾ ਲੈਣ, ਬਦਲਾਖੋਰੀ ਦੀ ਕਾਰਵਾਈ ਕਰਨੀ ਹੁੰਦੀ ਹੈ।
ਹੂੰ
ਇੱਕ ਖੇਤੀਬਾੜੀ ਕਰਨ ਵਾਲੇ ਬੰਦੇ ਤੇ ਇਸ ਤਰ੍ਹਾਂ ਦਾ ਕੇਸ ਪਾਇਆ ਗਿਆ ਤੇ ਅਦਾਲਤ ਦੇ ਵਿੱਚ ਜਾ ਕੇ ਝੂਠੇ ਸਾਬਤ ਹੋਣਾ ਤੇ ਸੈਕਸ਼ਨ 22, 61, 85 ਕਈ ਉਹਦੇ ਤੇ ਲਾ ਦਿੱਤੇ, ਇਹ ਵੀ ਕੇਸ ਹੋਇਆ। ਸੋ ਇੱਕ ਤਾਂ ਇਹ ਹੈ ਕਿ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਨਾ, ਸਭ ਤੋਂ ਪਹਿਲਾਂ ਤਾਂ ਉਹਦੇ ਤੇ ਧਿਆਨ ਦੇਣ ਦੀ ਲੋੜ ਹੈ।
ਹੂੰ ਜੀ।
ਦੂਸਰੇ ਪਾਸੇ ਗੱਲ ਇਹ ਕਿਹਾ ਸਵਲੀਨ ਕਿ ਜਿਹੜੇ ਲੋਕ ਇਸ ਦੇ ਖਿਲਾਫ ਆਵਾਜ਼ ਉਠਾਉਂਦੇ ਨੇ ਉਹਨਾਂ ਦੀ ਗੱਲ ਕਰਦੇ ਹਾਂ।
ਹੂੰ ਹੂੰ ਹੂੰ
ਅੱਜ ਤੋਂ ਮਾਰਚ 2019 ਦੇ ਵਿੱਚ ਖਰੜ ਦੇ ਵਿੱਚ ਇੱਕ FDA ਜਿਹੜੀ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਦੀ ਇੱਕ ਅਫਸਰ ਕੁੜੀ ਹੈ, ਜਵਾਨ ਕੁੜੀ ਹੈ ਉਹ, ਉਹਦਾ ਕਤਲ ਹੋ ਜਾਂਦਾ ਆਪਣੇ ਦਫ਼ਤਰ ਦੇ ਵਿੱਚ। ਬਲਵਿੰਦਰ ਸਿੰਘ ਨਾਂ ਦਾ ਇੱਕ ਵਿਅਕਤੀ ਜਿਹੜਾ ਕੈਮਿਸਟ ਹੈ, ਜੋ ਕੈਮਿਸਟ ਹੁੰਦਾ ਸੀ, ਉਹਦੀ ਫਾਰਮੇਸੀ ਦੀ ਸ਼ਾਪ ਸੀ, ਉਹ ਆਉਂਦਾ ਆ, ਇੱਕ ਗੋਲੀ ਉਸਦੇ ਸਿਰ ਵਿੱਚ ਮਾਰਦਾ, ਇੱਕ ਉਹਦੀ ਛਾਤੀ ਵਿੱਚ ਮਾਰਦਾ। ਜਦੋਂ ਉੱਥੇ ਲੋਕ ਉਹਨੂੰ ਘੇਰ ਲੈਂਦੇ ਨੇ, ਪਹਿਲਾਂ ਪੁਲਿਸ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦਾ, ਫਿਰ ਆਪਣੇ ਆਪ ਨੂੰ ਮਾਰ ਲੈਂਦਾ। ਨੇਹਾ ਕਿਸ਼ੋਰੀ ਨਾਂ ਦੀ ਇਹ ਅਫਸਰ ਕੁੜੀ, ਉਹਨੂੰ ਹਸਪਤਾਲ ਵਿੱਚ ਜਦੋਂ ਲੈ ਕੇ ਗਿਆ ਤਾਂ ਉਹਦੀ ਮੌਤ ਹੋ ਚੁੱਕੀ ਸੀ। ਬਲਵਿੰਦਰ ਸਿੰਘ ਨਾਂ ਦਾ ਇਹ ਮੁਲਜ਼ਮ ਜਿਹੜਾ ਸੀ, ਉਹਦੀ ਬਾਅਦ ਵਿੱਚ ਦੂਸਰੇ ਹਸਪਤਾਲ ਨੂੰ ਲਿਜਾਂਦੇ ਹੋਏ ਮੌਤ ਹੋ ਗਈ।
ਹੂੰ ਹੂੰ
ਗੱਲ ਇੰਨੀ ਸੀ ਕਿ 10 ਸਾਲ ਪਹਿਲਾਂ ਡਰੱਗ ਆਫੀਸਰ ਹੁੰਦੇ ਹੋਏ ਨੇਹਾ ਸ਼ੋਰੀ ਨਾਂ ਦੀ ਇਸ ਅਫਸਰ ਨੇ ਜਿਹੜਾ ਸੀ ਉਸ ਦੀ ਫਾਰਮੇਸੀ ਬੰਦ ਕੀਤੀ ਸੀ, ਕਿਉਂਕਿ ਉਹਦੇ ਕੋਲੋਂ ਨਸ਼ੀਲੀਆਂ ਦਵਾਈਆਂ ਜਿਹੜੀਆਂ ਸੀ ਜਾਂ ਕਿਹੜੇ ਖਾਸ ਉਹ ਦਵਾਈਆਂ ਜਿਨ੍ਹਾਂ ਦਾ ਉਹ ਵੇਚਣ ਦੀ ਅਥਾਰਟੀ ਨਹੀਂ ਸੀ ਰੱਖਦਾ, ਤੇ ਉਹ ਰੱਖੀਆਂ ਹੋਈਆਂ ਸੀ ਉਹਨੇ ਸ਼ਾਪ ਤੇ, ਉਹਨੇ ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਸੀ ਤੇ ਉਹਨੇ ਆ ਕੇ ਤੇ ਇਹ ਬਦਲਾਖੋਰੀ ਦੀ ਕਾਰਵਾਈ ਜਿਹੜੀ ਹੈ ਕੀਤੀ।
ਹੂੰ ਹੂੰ ਹੂੰ
ਇਹਦੇ ਤੋਂ ਸਾਬਤ ਇਹ ਹੁੰਦਾ ਹੈ ਕਿ ਅਸੀਂ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰਨ ਦੇ ਵਿੱਚ ਵੀ ਅਸਮਰੱਥ ਹਾਂ ਜਿਹੜੇ ਲੋਕ ਇਸ ਆਵਾਜ਼ ਦੇ ਵਿੱਚ, ਇਸ ਲੜਾਈ ਦੇ ਵਿੱਚ ਅੱਗੇ ਆਉਣਾ ਚਾਹੁੰਦੇ ਨੇ।
ਹੂੰ ਹੂੰ
ਤੇ ਅਸੀਂ ਹੁਣ ਕਹਿ ਰਹੇ ਹਾਂ ਲੋਕਾਂ ਨੂੰ ਕਿ ਤੁਸੀਂ ਅੱਗੇ ਆਓ ਜੀ, ਤੁਸੀਂ ਸਾਥ ਦਿਓ ਪੁਲਿਸ ਦਾ।
ਹੂੰ ਹੂੰ ਜੀ।
ਇਹਦੇ ਵਿੱਚ ਸਵਲੀਨ ਇੱਕ ਮੈਂ ਪੁਰਾਣੀ ਗੱਲ ਲੈ ਕੇ ਜਾਵਾਂਗਾ। ਜਦੋਂ ਪੰਜਾਬ ਦੇ ਵਿੱਚ ਹਾਲਾਤ ਖਰਾਬ ਸੀ, ਇੱਕ ਜਗ੍ਹਾ ਇਸ ਤਰ੍ਹਾਂ ਸੱਚੀ ਕਹਾਣੀ ਹੈ, ਇੱਕ ਇਕੱਤਰਤਾ ਹੁੰਦੀ ਹੈ, ਪੁਲਿਸ ਦੇ ਬਹੁਤ ਸਾਰੇ ਅਫਸਰ ਜਿਹੜੇ ਸੀ ਇਕੱਠੇ ਹੁੰਦੇ ਨੇ, ਇਲਾਕੇ ਦੇ ਲੋਕਾਂ ਨੂੰ ਇਕੱਠੇ ਕਰ ਲਿਆ ਗਿਆ, ਵਾਹਵਾ ਉੱਥੇ ਇਕੱਠ ਕਰਕੇ ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਪੁਲਿਸ ਦਾ ਸਹਿਯੋਗ ਕਰੋ, ਅਸੀਂ ਪੰਜਾਬ ਵਿੱਚ ਹਾਲਾਤ ਠੀਕ ਕਰਾਂਗੇ, ਤੁਸੀਂ ਪੁਲਿਸ ਦਾ ਸਹਿਯੋਗ ਕਰੋ, ਸਾਨੂੰ ਦੱਸੋ, ਸਾਨੂੰ ਦੱਸੋ, ਅਸੀਂ ਕਰਾਂਗੇ, ਸਾਨੂੰ ਦੱਸੋ, ਤੁਸੀਂ ਸਾਨੂੰ ਸਹਿਯੋਗ, ਸਹਿਯੋਗ, ਸਹਿਯੋਗ ਲਫ਼ਜ਼ ਜਿਹੜਾ ਵਾਰ-ਵਾਰ ਵਰਤਿਆ ਗਿਆ।
ਹੂੰ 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 ਹੂੰ
ਇੱਕ ਬਜ਼ੁਰਗ ਉੱਠ ਕੇ ਖੜਾ ਹੋ ਜਾਂਦਾ। ਇੱਕ ਬਜ਼ੁਰਗ ਕਹਿੰਦਾ, ਅਫਸਰ ਸਾਹਿਬ ਹੱਥ ਜੋੜ ਕੇ ਕਹਿੰਦਾ, ਜੀ ਤੁਸੀਂ ਜੋ ਬਿਲਕੁਲ ਆਖਿਆ ਠੀਕ ਆਖਿਆ, ਅਸੀਂ ਸਹਿਯੋਗ ਕਰੀਏ, ਅਸੀਂ ਤੁਹਾਡਾ ਸਹਿਯੋਗ ਕਰਕੇ ਇੱਥੇ ਰਹਿਣਾ, ਪਿੰਡਾਂ ਦੇ ਵਿੱਚ ਰਹਿਣਾ, ਇਹਨਾਂ ਘਰਾਂ ਦੇ ਵਿੱਚ ਰਹਿਣਾ ਜਿੱਥੇ ਸਾਡੀ ਕੋਈ ਸਿਕਿਉਰਿਟੀ ਨਹੀਂ ਹੈ, ਸੁਰੱਖਿਆ ਨਹੀਂ ਹੈ।
ਹੂੰ ਹੂੰ
ਤੁਹਾਡੇ ਕੋਲ 10-10, 15-15, 20-20, 25-25 ਗਨਮੈਨ ਨੇ, ਤੁਸੀਂ ਜਾ ਕੇ ਕੋਠੀਆਂ ਦੇ ਵਿੱਚ ਅੰਦਰ ਲੁਕ ਜਾਣਾ ਤੇ ਸਾਡੇ ਗਲ ਨੂੰ ਫਿਰ ਫਾਹਾ ਪੈਂਦਾ। ਇਹ ਕਹਾਣੀ ਨਸ਼ਿਆਂ ਦੇ ਮਾਮਲੇ ਵਿੱਚ ਵੀ ਸਵਲੀਨ ਇਸੇ ਤਰ੍ਹਾਂ ਦੀ ਹੈ।
ਹੂੰ
ਔਨ ਗਰਾਊਂਡ ਜਦੋਂ ਦੇਖਿਆ ਜਾਵੇ, ਜਿਹੜੇ ਨਸ਼ੇ ਨੇ ਉਹਨਾਂ ਵਿੱਚ ਫੜਿਆ ਕਿਹਨੂੰ ਜਾਂਦਾ? ਹੈਂਡਲਰਸ, ਪੈਟੀ ਜਿਹੜੇ ਨੇ ਉਹ ਮਾੜੇ ਮੋਟੇ ਜਿਹੜੇ ਨੇ ਲੈ ਕੇ ਜਾਂਦੇ ਨੇ, ਇੰਨੇ ਗ੍ਰਾਮ ਫੜ ਹੋ ਗਿਆ, ਉਹ ਹੋ ਗਿਆ।
ਹੂੰ
ਵੱਡੀਆਂ ਖੇਪਾਂ ਕਿੰਨੀਆਂ ਫੜ ਹੁੰਦੀਆਂ ਨੇ?
ਜੇ ਅਸੀਂ ਬਾਹਰਲੇ ਦੇਸ਼ਾਂ ਨਾਲ ਕੰਪੈਰੀਜ਼ਨ ਕਰੀਏ, ਕੁਝ ਦਿਨ ਪਹਿਲਾਂ ਅਮਰੀਕਾ ਦੇ ਵਿੱਚ ਪੰਜਾਬੀ ਮੂਲ ਦੇ ਦੋ ਟਰੱਕ ਡਰਾਈਵਰ ਫੜੇ ਗਏ ਨੇ। ਉਹਨਾਂ ਕੋਲੋਂ ਮਿਲੀਅਨਸ ਦਾ ਨਸ਼ਾ ਫੜ ਹੋਇਆ, ਮਿਲੀਅਨਸ ਦਾ, ਜਿਹਦੀ ਕਈ ਕਿਲੋਆਂ ਦੇ ਵਿੱਚ ਉਹ ਗਿਣਤੀ ਹੈ ਉਸ ਦੀ। ਤੇ ਪੰਜਾਬ ਵਿੱਚ ਵੱਡੀ ਖੇਪ ਤੁਸੀਂ ਕਿੰਨੀ ਵਾਰੀ ਸੁਣਦੇ ਹੋ?
ਹੂੰ
ਜੇ ਵੱਡੀ ਖੇਪ ਸੁਣਦੇ ਹੋ ਤਾਂ ਭੁੱਕੀ ਵਗੈਰਾ ਦੀ ਹੁੰਦੀ ਹੈ, ਜਿਹਦੇ ਤੇ ਕੋਈ ਇੰਨਾ ਕੇਸ ਨਹੀਂ ਬਣਦਾ, ਜਾਂ ਸ਼ਰਾਬ ਦਾ ਕੇਸ ਹੁੰਦਾ।
ਜੀ।
ਜਿਹੜੇ ਅਸਲੀ ਕੈਮੀਕਲ ਨਸ਼ੇ ਨੇ, ਉਹਨਾਂ ਦੀ ਕਿਸੇ ਕੋਲੋਂ 20 ਗ੍ਰਾਮ ਦਾ ਕੇਸ ਪੈ ਗਿਆ, ਕਿਸੇ ਤੇ 10 ਗ੍ਰਾਮ ਦਾ ਪੈ ਗਿਆ, ਕਿਸੇ ਤੇ 50 ਗ੍ਰਾਮ ਦਾ ਪੈ ਗਿਆ।
ਹੂੰ
ਤੇ ਇਹਦੇ ਵਿੱਚ ਵੀ ਬਹੁਤ ਸਾਰਾ ਉੱਲਾ ਹੁੰਦਾ ਹੈ। ਉਹ ਆਮ ਤੌਰ ਤੇ ਲੋਕ ਗਰੀਬ ਫੈਮਲੀਜ਼ ਦੇ ਮੁੰਡੇ ਹੁੰਦੇ ਨੇ, ਜੇ ਉਹ ਕੁੜੀਆਂ ਵੀ ਹੁਣ ਤਾਂ ਹੈਗੀਆਂ ਨੇ ਖੈਰ, ਤੇ ਉਹ ਵਿਚਾਰੇ ਫੜੇ ਫੁੜੇ ਜਾਂਦੇ ਨੇ। ਵਿਚਾਰੇ ਤਾਂ ਚਲੋ ਕਾਹਦੇ ਨੇ ਉਹ, ਪਰ ਉਹ ਸਮਾਜ ਦੇ ਵਿੱਚ ਉਹ ਵਾਕਈ ਉਹ ਆਪਣਾ ਆਪ ਗੁਆ ਚੁੱਕੇ ਲੋਕ ਨੇ ਬੇਸਿਕਲੀ ਮੈਂ ਕਹਾਂਗਾ। ਪਰ ਅਸਲੀ ਇਹਦੇ ਪਿੱਛੇ ਕੌਣ ਲੋਕ ਨੇ, ਉਹ ਤੁਸੀਂ ਉਹਨਾਂ ਨੂੰ ਦੇਖਣਾ ਬਣਦਾ।
ਹੂੰ
ਗਵਰਨਰ ਸਾਹਿਬ ਨੇ ਜੇ ਪੈਦਲ ਯਾਤਰਾ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਮਾਰਚ ਕੱਢਣਾ ਹੈ ਤਾਂ ਫਿਰ ਕੇਂਦਰ ਨੂੰ ਬੇਨਤੀ ਕਰਨ ਕਿ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਨੂੰ ਇੰਨਾ ਵੱਡਾ ਦਿੱਤਾ ਹੋਇਆ ਹੈ ਕਿ ਤੁਸੀਂ ਜੀ 50 ਕਿਲੋਮੀਟਰ ਤੱਕ ਅੰਦਰ ਆ ਕੇ ਗ੍ਰਿਫਤਾਰੀ ਕਰ ਸਕਦੇ ਹੋ, ਡਰੋਨ ਜਿਹੜੇ ਪਾਕਿਸਤਾਨ ਤੋਂ ਆਉਂਦੇ ਨੇ ਉਹਨਾਂ ਨੂੰ ਫੜਿਆ ਜਾਵੇ।
ਹੂੰ
ਉਹ ਇੱਕ ਵੀ ਡਰੋਨ ਨਾ ਬਾਰਡਰ ਤੋਂ ਪਾਰ ਆਵੇ। ਡਰੋਨ 15-15, 18-18 ਲੱਖ ਦੇ ਡਰੋਨ ਨੇ ਜਿਹੜੇ 35-35 ਕਿਲੋ ਨਸ਼ੇ ਲੈ ਕੇ ਉੱਡ ਕੇ ਦੂਸਰੇ ਪਾਸੇ ਜਾ ਕੇ ਛੱਡ ਆਉਂਦੇ ਨੇ, ਰਾਤ ਦੇ ਹਨੇਰੇ 'ਚ ਵੀ ਛੱਡ ਆਉਂਦੇ ਨੇ। ਸੋ ਉਹਨਾਂ ਨੇ ਆਪਣਾ ਹਿਊਮਨ ਫੈਕਟਰ ਜਿਹੜਾ ਉਹਨੂੰ ਵੀ ਉਡਾ ਦਿੱਤਾ ਵਿੱਚੋਂ, ਤੇ ਜੇ ਇੱਕ ਅੱਧਾ ਡਰੋਨ ਮਾਰ ਵੀ ਸੁੱਟਿਆ ਜਾਂਦਾ ਤੇ ਕਰੋੜਾਂ ਦਾ ਨਸ਼ਾ ਦੋ ਚਾਰ ਵਾਰੀ ਲੰਘ ਗਿਆ ਤੇ ਪੈਸੇ ਪੂਰੇ ਨੇ।
ਹੂੰ
ਸੋ ਨਸ਼ਾ ਜਿਹੜਾ ਆ ਪੰਜਾਬ ਦੀ ਇੱਕ ਤਾਂ ਗੱਲ ਹੈ ਕਿ ਬਦਨਾਮੀ ਜ਼ਿਆਦਾ, ਨਸ਼ਾ ਦੂਸਰੇ ਪਾਸਿਓਂ ਵੀ ਆ ਰਿਹਾ। ਗੁਜਰਾਤ ਦੀਆਂ ਬੰਦਰਗਾਹਾਂ ਤੋਂ ਪੰਜਾਬ ਦੇ ਵਿੱਚ ਨਸ਼ਾ ਪਹੁੰਚਿਆ, ਉਹਨੂੰ ਰੋਕਿਆ ਜਾਵੇ। ਪੰਜਾਬ ਪੰਜਾਬ ਕਰਕੇ ਜਿਹੜੀ ਗੱਲ ਘੁਮਾਈ ਜਾਂਦੀ ਹੈ, ਮੈਂ ਇਹਦੇ ਨਾਲ ਬਹੁਤਾ ਜ਼ਿਆਦਾ ਸਹਿਮਤ ਨਹੀਂ ਹੈਗਾ।
ਹੂੰ ਬਿਲਕੁਲ ਜੀ, ਸਰਕਾਰਾਂ ਨੇ, ਵੱਡੇ ਲੀਡਰਾਂ ਨੇ ਇੱਕ ਟੁਚਰ ਬਣਾਇਆ ਹੋਇਆ ਲੋਕਾਂ ਨੂੰ ਕਹਿਣ ਦਾ ਕਿ ਜਾਗਰੂਕ ਹੋਵੋ, ਸਾਡਾ ਸਾਥ ਦਿਓ। ਉਹ ਜਿਹਦਾ ਪੁੱਤ ਨਸ਼ੇ 'ਚ, ਜਿਹਦੀ ਜਵਾਨੀ ਗਲ ਗਈ, ਉਹ ਤੇ ਪਹਿਲਾਂ ਹੀ ਜਾਗਰੂਕ ਆ, ਉਹ ਤੇ ਤੁਹਾਨੂੰ ਤਰਲੇ ਮਾਰਨ ਡਿਆ ਆ ਵੀ ਕੁਝ ਕਰੋ, ਸਾਡਾ ਤੇ ਗਿਆ, ਗਵਾਂਢੀਆਂ ਦੇ ਬਚਾ ਲਓ। ਉਹ ਤਾਂ ਤੁਹਾਡੇ ਤਰਲੇ ਲੈ ਰਹੇ ਨੇ, ਉਹ ਆਲਰੇਡੀ ਜਾਗਰੂਕ ਨੇ। ਜਾਗਰੂਕ ਹੋਣ ਦੀ ਤੁਹਾਨੂੰ ਲੋੜ ਹੈ, ਉਹਨਾਂ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਹੀਰ ਸਾਹਿਬ, ਜਿਹੜੇ ਉਦੋਂ ਨਸ਼ਿਆਂ ਦਾ ਮੁੱਦਾ ਚੁੱਕਦੇ ਨੇ ਜਦੋਂ ਉਹਨਾਂ ਵੋਟਾਂ ਲੈਣੀਆਂ ਹੁੰਦੀਆਂ। ਤੇ ਜਾਗਰੂਕ ਹੋਣ ਦੀ ਵੋਟਰ ਨੂੰ ਵੀ ਲੋੜ ਆ ਕਿ ਜਦੋਂ ਇਹ ਆ ਕੇ ਨਸ਼ੇ ਦੀ ਗੱਲ ਕਰਦੇ ਨੇ, ਸਾਡੇ ਕੋਲ ਵੋਟ ਮੰਗਦੇ ਨੇ, ਅਸੀਂ ਫਿਰ ਇਹਨੂੰ ਨਹੀਂ ਤੇ ਇਹਨੂੰ, ਉਹਨੂੰ ਨਹੀਂ ਤੇ ਉਹਨੂੰ, ਅਸੀਂ ਫਿਰ ਕਿਸੇ ਨਾ ਕਿਸੇ ਧਿਰ ਨੂੰ ਜਿਹੜੀ ਆ ਉਹ ਵੋਟ ਪਾ ਦਿੰਨੇ। ਇਹ ਬਹੁਤ ਵੱਡਾ ਸਵਾਲ ਹੈ ਜਿਹੜਾ ਸਾਡੇ ਸਾਹਮਣੇ ਮੂੰਹ ਅੱਡ ਕੇ ਖੜਾ। ਜਿੰਨੇ ਵੀ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਨੇ, ਉਹ ਵੀ ਆਪਣੀ ਜਿਹੜੀ ਰਾਏ ਹੈ ਉਹ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਸਾਂਝੀ ਜਿਹੜੀ ਉਹ ਕਰ ਸਕਦੇ
ਸਵਲੀਨ, ਮੈਂ ਇੱਕ ਸਵਾਲ ਤੁਹਾਨੂੰ ਪੁੱਛਦਾ ਜੀ।
ਜੀ।
ਜਿਹੜਾ ਯੂਥ ਹੈ, ਤੁਸੀਂ ਰਿਲੇਟਿਵਲੀ ਯੰਗ ਹੋ, ਤੁਸੀਂ ਕਾਲਜਾਂ ਦਾ ਹੋਰ ਸਿਸਟਮ ਦੇਖਿਆ, ਜਿਹੜੇ ਬੱਚੇ ਠੀਕ ਠਾਕ ਪੜ੍ਹਾਈਆਂ ਦੇ ਵਿੱਚ ਸ਼ਾਮਲ ਨੇ ਉਹਨਾਂ ਦੇ ਵਿੱਚ ਜਿਹੜੀ ਪਰਸੈਂਟੇਜ ਆ ਜਾਂਦੀ ਹੈ ਬਹੁਤ ਥੋੜ੍ਹੀ ਪਰਸੈਂਟੇਜ ਆ।
ਹੂੰ ਹੂੰ
ਹੁਣ ਤੁਸੀਂ ਵਿਦੇਸ਼ ਵਿੱਚ ਵੀ ਦੇਖ ਰਹੇ ਹੋ, ਉਹ ਕਦੇ ਕੋਈ ਬਹੁਤ ਜ਼ਿਆਦਾ ਅੰਤਰ ਤਾਂ ਨਹੀਂ, ਵਿਦੇਸ਼ਾਂ ਵਿੱਚ ਵੀ ਓਵਰਡੋਜ਼ ਨਾਲ ਮੌਤਾਂ ਇੰਨੀਆਂ ਹੋ ਰਹੀਆਂ ਨੇ, ਪੰਜਾਬ ਨੂੰ ਥੋੜ੍ਹਾ ਜਿਹਾ ਜ਼ਿਆਦਾ ਨਹੀਂ ਘੜੀਸਿਆ ਜਾ ਰਿਹਾ ਇਸ ਮਾਮਲੇ ਦੇ ਵਿੱਚ?
ਹੂੰ ਹੂੰ ਬਿਲਕੁਲ। ਹੂੰ ਹੂੰ ਜ਼ਿਆਦਾ, ਬਹੁਤ ਜ਼ਿਆਦਾ ਘੜੀਸਿਆ ਜਾ ਰਿਹਾ, ਕਿਉਂਕਿ ਅਸੀਂ ਫਿਲਮਾਂ ਵੀ ਬਣਾਤੀਆਂ ਨੇ, ਅਸੀਂ ਵਰਲਡ ਵਾਈਡ ਮਸ਼ਹੂਰੀ ਵੀ ਕਰਤੀ ਹੈ, ਤੇ ਪੰਜਾਬ ਨੂੰ ਜ਼ਿਆਦਾ ਘੜੀਸਿਆ ਜਾ ਰਿਹਾ ਕਿਉਂਕਿ ਉਹਦੇ ਤੇ ਸ਼ੁਰੂ ਤੋਂ ਇੱਕ ਮੁਹਿੰਮ ਜੀ ਬਣ ਗਈ ਹੈ ਨਾ ਹੀਰ ਸਾਹਿਬ, ਉਹ ਜਿਹੜਾ ਟੈਗ ਜਿਹੜਾ ਉਹ ਲੱਗ ਗਿਆ, ਉਹ ਲੱਥਣ ਹੀ ਨਹੀਂ ਡਿਆ।
ਮੇਰਾ ਖਿਆਲ ਹੈ ਜੀ ਕਿ ਅਸੀਂ ਦਰਸ਼ਕਾਂ ਤੇ ਸਰੋਤਿਆਂ ਤੇ ਛੱਡਦੇ ਹਾਂ ਕਿ ਉਹ ਆਪਣੇ ਵਿਚਾਰ ਸਾਨੂੰ ਇਸ ਮਾਮਲੇ ਤੇ ਜ਼ਰੂਰ ਦੇਣ ਜੀ।
ਜੀ।